ਹਾਲੇਲੂਇਆ। ਕੀ ਤੁਸੀਂ ਪਰਮੇਸ਼ਵਰ ਦੀ ਸੇਵਾ ਕਰਨਾ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਵਰ ਮੈਨੂੰ ਇਸਤੇਮਾਲ ਕਰੇ? ਖਾਸ ਕਰਕੇ ਜੋ ਨੌਜਵਾਨ ਮੈਨੂੰ ਦੇਖਦੇ ਪਏ ਨੇ, ਬ੍ਰਦਰ ਐਂਡ ਸਿਸਟਰਸ, ਕੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਵੀ ਲੋਕਾਂ ਲਈ ਪ੍ਰੇਅਰਸ ਕਰੋ? ਕੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਵਚਨ ਨੂੰ ਵੰਡੋ, ਪਰਮੇਸ਼ਵਰ ਤੁਹਾਨੂੰ ਵੱਡੇ ਪੱਧਰ ਤੇ ਇਸਤੇਮਾਲ ਕਰੇ ਔਰ ਤੁਹਾਡੇ ਜੀਵਨ 'ਚ ਬਲੇਸਿੰਗਸ ਦੇਵੇ ਔਰ ਵੱਡੇ ਵੱਡੇ ਕੰਮਾਂ ਨੂੰ ਕਰੇ? ਤਾਂ ਮੇਰੀ ਗੱਲ ਨੂੰ ਯਾਦ ਰੱਖਣਾ, ਮੁਕਤੀ ਸਭਨਾਂ ਲਈ ਫ੍ਰੀ ਹੈ, ਲੇਕਿਨ ਮਸਹ ਸਭਨਾਂ ਲਈ ਫ੍ਰੀ ਨਹੀਂ ਹੈ। ਮਸੇ ਦੇ ਲਈ ਕੀਮਤ ਦੇਣੀ ਪੈਂਦੀ ਹੈ। ਹਾਲੇਲੂਇਆ। ਯਾਦ ਰੱਖੋ, ਬੁਲਾਹਟ ਹਮੇਸ਼ਾ ਬਲੀਦਾਨ ਮੰਗਦੀ ਹੈ। ਅਗਰ ਤੁਸੀਂ ਬਲੀਦਾਨ ਨਹੀਂ ਦੇ ਸਕਦੇ, ਤੁਸੀਂ ਕਦੀ ਬੁਲਾਹਟ ਨੂੰ ਪੂਰਾ ਵੀ ਨਹੀਂ ਕਰ ਸਕਦੇ। ਤੁਸੀਂ ਸੇਵਾ ਕਰਨੀ ਤਾਂ ਚਾਹੁੰਦੇ ਹੋ, ਲੇਕਿਨ ਤੁਸੀਂ ਆਪਣਾ ਫੋਨ ਛੱਡ ਨਹੀਂ ਸਕਦੇ। ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਤੁਸੀਂ ਆਪਣੀ ਗਰਲਫ੍ਰੈਂਡ ਨੂੰ, ਆਪਣੇ ਬॉयਫ੍ਰੈਂਡ ਨੂੰ ਤੁਸੀਂ ਬਾਏ ਬਾਏ ਨਹੀਂ ਕਰ ਸਕਦੇ, ਉਹਨਾਂ ਨੂੰ ਛੱਡ ਨਹੀਂ ਸਕਦੇ। ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਤੁਸੀਂ ਪਾਪ ਕਰਨਾ ਛੱਡ ਨਹੀਂ ਸਕਦੇ। ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਤੁਸੀਂ ਦੋ ਨੰਬਰ ਦਾ ਪੈਸਾ ਨਹੀਂ ਛੱਡ ਸਕਦੇ। ਤੁਸੀਂ ਪ੍ਰਭੂ ਦੇ ਲਈ ਕਿਸੇ ਚੀਜ਼ ਦੀ ਕੁਰਬਾਨੀ ਨਹੀਂ ਦੇ ਸਕਦੇ। ਤੁਸੀਂ ਕਦੀ ਸੇਵਾ ਵੀ ਨਹੀਂ ਕਰ ਸਕਦੇ। ਹਾਲੇਲੂਇਆ। ਲੇਕਿਨ ਵਚਨ 'ਚ ਲਿਖਿਆ ਕਿ ਜਿਸ ਨੇ ਉਸ ਦੀ ਸੇਵਾ ਕੀਤੀ, ਉਸ ਨੇ ਡਬਲ ਪਾਇਆ। ਹਾਲੇਲੂਇਆ। ਜੋ ਲੋਕ ਪਰਮੇਸ਼ਵਰ ਦੀ ਸੇਵਾ ਕਰਦੇ ਨੇ, ਉਹ ਹਮੇਸ਼ਾ ਉਹਨਾਂ ਦੀ ਬਰਕਤ ਬਣੀ ਰਹਿੰਦੀ ਔਰ ਉਹਨਾਂ ਦੀ ਪੀੜ੍ਹੀ ਵਿੱਚ ਵੀ ਬਰਕਤ ਬਣੀ ਰਹਿੰਦੀ ਹੈ। ਹਾਲੇਲੂਇਆ। ਲੇਕਿਨ ਤੁਹਾਨੂੰ ਪਰਮੇਸ਼ਵਰ ਦੀ ਸੇਵਾ ਦੇ ਲਈ ਆਪਣੇ ਆਪ ਨੂੰ ਡੈਡੀਕੇਟ ਕਰਨਾ ਪਏਗਾ, ਆਪਣੇ ਆਪ ਨੂੰ ਸੁਧਾਰਨਾ ਪਏਗਾ, ਆਪਣੇ ਆਪ ਨੂੰ ਮਾਰਨਾ ਪਏਗਾ, ਬਹੁਤ ਸਾਰੀਆਂ ਕੁਰਬਾਨੀਆਂ ਦੇਣੀਆਂ ਪੈਣਗੀਆਂ। ਦੋਸਤ, ਗਰਲਫ੍ਰੈਂਡ, ਬॉयਫ੍ਰੈਂਡ, ਆਪਣਾ ਫੋਨ, ਪਾਪ, ਐਸ਼ੋ ਆਰਾਮ ਦੀ ਜ਼ਿੰਦਗੀ ਨੂੰ ਛੱਡਣਾ ਪਏਗਾ ਔਰ ਪ੍ਰੇਅਰਸ ਦੇ ਵਿੱਚ, ਪਵਿੱਤਰਤਾਈ ਦੇ ਵਿੱਚ ਔਰ ਪਰਮੇਸ਼ਰ ਦੀ ਬੁਲਾਹਟ ਦੇ ਵਿੱਚ, ਉਹਦੇ ਵਚਨਾਂ ਦੇ ਵਿੱਚ ਤੁਹਾਨੂੰ ਵਧਣਾ ਪਏਗਾ। ਜੇ ਤੁਸੀਂ ਵਧੋਗੇ ਤਾਂ ਪਰਮੇਸ਼ਰ ਆਪਣੇ ਆਪ ਹੀ ਤੁਹਾਨੂੰ ਉਹ ਸਾਮਰਥ ਦੇਗਾ, ਤੁਹਾਨੂੰ ਅਨੁਗ੍ਰਹਿ ਉਹ ਦੇਗਾ ਔਰ ਤੁਹਾਨੂੰ ਉਹ ਵੱਡੇ ਲੈਵਲ ਉੱਤੇ ਸਾਮਰਥ ਦੇ ਕੇ ਆਪਣੀ ਇੱਛਾ ਅਨੁਸਾਰ ਇਸਤੇਮਾਲ ਵੀ ਕਰੇਗਾ। ਹਾਲੇਲੂਇਆ, ਹਾਲੇਲੂਇਆ। ਸੋ ਇਹ ਟਾਈਮ ਆ ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਦਾ, ਆਪਣੀ ਜਵਾਨੀ ਖੁਦਾਵੰਦ ਦੇ ਹੱਥ ਵਿੱਚ ਦੇਣ ਦਾ, ਕਿਉਂਕਿ ਜਿਵੇਂ ਸਿਆਣੇ ਕਹਿੰਦੇ ਆ ਕਿ ਜਵਾਨੀ ਬਾਰ-ਬਾਰ ਨਹੀਂ ਆਉਂਦੀ। ਸੋ ਜਿਹੜੇ ਯੰਗਸਟਰ ਮੈਨੂੰ ਦੇਖ ਰਹੇ ਨੇ, ਛੱਡੋ ਦੁਨੀਆਦਾਰੀ ਨੂੰ, ਆਓ ਪ੍ਰਭੂ ਦਾ ਕੰਮ ਕਰੀਏ ਮਿਲ ਕੇ, ਆਓ ਵਚਨ ਨੂੰ ਵੰਡੀਏ, ਆਓ ਹੀਲਿੰਗ ਕਰੀਏ, ਆਓ ਛੁਟਕਾਰੇ ਦੀ ਸਭਾ ਕਰੀਏ, ਆਓ ਸੁਸਮਾਚਾਰ ਦਾ ਪ੍ਰਚਾਰ ਕਰੀਏ, ਤਾਂ ਕਿ ਖੁਦਾਵੰਦ ਦਾ ਕਲਾਮ ਸਭਨਾਂ ਤੱਕ ਪਹੁੰਚ ਸਕੇ। ਹਾਲੇਲੂਇਆ। ਸੋ ਪ੍ਰੇਅਰਸ ਬਣੇ ਰਹੋ, ਵਿਸ਼ਵਾਸ 'ਚ ਵਧਦੇ ਜਾਓ, ਪਵਿੱਤਰਤਾ ਨੂੰ ਬਣਾ ਕੇ ਰੱਖੋ, ਸਾਮਰਥ ਨੂੰ ਪਾਓ। ਤੁਹਾਡੇ ਲਈ ਪ੍ਰੇਅਰ ਕਰਾਂਗਾ। ਆਪਣੀ ਅੱਖਾਂ ਨੂੰ ਬੰਦ ਕਰੋ।
ਖੁਦਾਵੰਦ, ਜਿੰਨੇ ਲੋਕ ਮੈਨੂੰ ਸੁਣਦੇ ਪਏ ਨੇ, ਖੁਦਾਵੰਦ, ਤੇਰਾ ਪਾਕ ਰੂਹ ਇਹਨਾਂ ਨੂੰ ਛੂਹਣੇ ਪਾਏ ਖੁਦਾਵੰਦ, ਇਹਨਾਂ ਨੂੰ ਹੀਲ ਕਰੇ ਖੁਦਾਵੰਦ, ਇਹਨਾਂ ਨੂੰ ਬੋਝ ਦੇ ਖੁਦਾਵੰਦ ਆਪਣੀ ਸੇਵਾ ਦਾ, ਬੋਝ ਦੇ ਖੁਦਾਵੰਦ ਆਪਣੀ ਸੇਵਕਾਈ ਦਾ। ਖੁਦਾਵੰਦ, ਇਹਨਾਂ ਦੇ ਨਸ਼ੇ ਛੁੱਟ ਜਾਣ, ਇਹਨਾਂ ਦੇ ਪਾਪ ਛੁੱਟ ਜਾਣ ਖੁਦਾਵੰਦ, ਗੰਦਗੀ ਦੀ ਸਪਿਰਿਟ ਇਹਨਾਂ ਦੇ ਅੰਦਰੋਂ ਨਿਕਲ ਜਾਏ ਖੁਦਾਵੰਦ। ਜਿੰਨੇ ਲੋਕ ਤੇਰੀ ਸੇਵਾ ਕਰਨਾ ਚਾਹੁੰਦੇ ਨੇ ਖੁਦਾਵੰਦ, ਤੇਰਾ ਅਨੁਗ੍ਰਹਿ ਉਹਨਾਂ ਤੇ ਹੋਏ ਖੁਦਾਵੰਦ, ਤੇਰੀ ਸਾਮਰਥ ਉਹਨਾਂ ਤੇ ਆਏ ਖੁਦਾਵੰਦ। ਤੇਰੇ ਵਚਨ 'ਚ ਲਿਖਿਆ, ਤੇਰਾ ਮਸਹ ਬੰਧਨਾਂ ਨੂੰ ਤੋੜਦਾ ਹੈ। ਤੇਰਾ ਮਸਹ ਇਹਨਾਂ ਤੇ ਆਏ ਖੁਦਾਵੰਦ, ਔਰ ਇਸ ਸੇਵਾ ਲਈ ਡੈਡੀਕੇਟਡ ਹੋਣ, ਇਹ ਤਿਆਰ ਹੋ ਸਕਣ ਖੁਦਾਵੰਦ। ਮੈਂ ਪ੍ਰਾਰਥਨਾ ਕਰਦਾ ਪ੍ਰਭੂ ਜੀ, ਇਹਨਾਂ ਦੀ ਅਗਵਾਈ ਕਰੋ ਖੁਦਾਵੰਦ, ਔਰ ਇਹਨਾਂ ਲੋਕਾਂ ਨੂੰ, ਇਹਨਾਂ ਯੰਗਸਟਰਸ ਨੂੰ ਖੁਦਾਵੰਦ, ਇਹਨਾਂ ਬ੍ਰਦਰ ਔਰ ਸਿਸਟਰਸ ਨੂੰ ਖੁਦਾਵੰਦ, ਆਪਣੀ ਸੇਵਾ ਲਈ ਤੁਸੀਂ ਤਿਆਰ ਕਰੋ। ਤੁਹਾਡਾ ਅਨੁਗ੍ਰਹਿ ਇਹਨਾਂ ਤੇ ਬਣਾ ਰਹੇ। ਪ੍ਰਭੂ ਯੀਸ਼ੂ ਪਵਿੱਤਰ ਔਰ ਸਾਮਰਥੀ ਨਾਮ ਸੇ। ਆਮੀਨ। ਹਾਲੇਲੂਇਆ, ਹਾਲੇਲੂਇਆ।